ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਰੈਕਟਰ ਲੈ ਕੇ ਹਾਜ਼ਰ ਹੋਏ ਆ, ਬਿਲਕੁਲ ਵਾਜਬ ਰੇਟ ਤੇ ਟਰੈਕਟਰ ਆ ਜੀ, ਮਹਿੰਦਰਾ ਡੀ I tractor ਆ, ਵਾਜਬ ਰੇਟ ਦੇ ਨਾਲ ਆ। ਤੇ ਮਾਡਲ ਦੀ ਗੱਲ ਕਰਕੇ ਉੱਨੀ ਸੌ ਤਰਾਨਵੇਂ ਮਾਡਲ ਟਰੈਕਟਰ ਆ, ਹਰਿਆਣਾ ਨੰਬਰ ਟਰੈਕਟਰ ਆ, ਪੰਜਾਬ ਦੇ ਨਾਮ ਹੋਇਆ ਹੋਇਆ ਜੀ। ਜੇਕੇ ਦੇ ਟਰੈਕਟਰ ਦੇ ਟਾਇਰ ਆ, ਪੱਕੇ ਟਾਇਰਾਂ ਵਿੱਚ ਟਰੈਕਟਰ ਆ, ਪੈਂਤੀ ਪੈਸੇ ਟਾਇਰ ਆ ਟਰੈਕਟਰ ਦੇ। ਇੰਜਨ ਗੇਅਰ ਟਰੈਕਟਰ ਬਿਲਕੁਲ ਸਾਫ਼ ਤੇ ਓਰੀਜਨਲ ਪਿਆ ਜੀ। ਸੈਲਫ ਸਟਾਰਟ ਟਰੈਕਟਰ ਆ, ਬੰਪਰ ਲੱਗਿਆ ਹੋਇਆ ਹੈ, ਛਤਰੀ ਪੈਪ ਵਾਲੀ ਲੱਗੀ ਆ, ਸਾਂਭਿਆ ਹੋਇਆ ਟਰੈਕਟਰ ਆ, ਘਰੇ ਟਰੈਕਟਰ ਖੜਾ ਜੀ। ਮਗਰਾੜਾਂ ਉੱਤੇ ਸਿਰਫ ਟੇਪ ਹੋਈ ਆ, ਹੈਵੀ ਬੰਪਰ ਦੇ ਨਾਲ ਆ। ਰੇਟ ਦੀ ਗੱਲ ਕਰੀਏ, ਵਾਜਬ ਰੇਟ ਇੱਕ ਲੱਖ ਤੇ ਤੀਹ ਹਜ਼ਾਰ ਰੇਟ ਆ ਜੀ। ਨੰਬਰ ਸਕਰੀਨ ਤੇ ਆ ਚੁਰਾਸੀ ਦੋ ਸਤੱਤਰ ਤੇ ਪੱਚੀ ਨੌ ਪਚਵੰਜਾ, ਨੰਬਰ ਤੋਂ ਆਪਾਂ ਸਾਰੀ ਜਾਣਕਾਰੀ ਲੈ ਸਕਦੇ ਹਾਂ ਜੀ। ਵਾਜਬ ਰੇਟ ਦੇ ਨਾਲ ਇੱਕ ਲੱਖ ਤੀਹ ਹਜ਼ਾਰ ਰੇਟ ਆ। ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਆ। ਪੰਜਾਬ ਨਾਮ ਹੋਇਆ ਵਾ, ਹਰਿਆਣਾ ਨੰਬਰ ਟਰੈਕਟਰ ਆ ਜੀ। ਸਾਫ਼ ਤੇ ਵਧੀਆ ਟਰੈਕਟਰ ਆ, ਸਾਂਭਿਆ ਹੋਇਆ ਟਰੈਕਟਰ ਆ। ਸਕਰੀਨ ਤੇ ਨੰਬਰ ਆ, ਸਾਰੀ ਗੱਲਬਾਤ ਕਰ ਸਕਦੇ ਆ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।